ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ ਤਕਰੀਬਨ 7:45 ਵੱਜਣ ਜਾ ਰਹੇ ਨੇ। 5 ਦਸੰਬਰ 2024 ਦਾ ਦਿਨ ਸੋਹਣਾ ਨੀਲੇ ਅੰਬਰ ਦੇ ਨਾਲ ਤੇ ਚੱਲਦੀ ਹੋਈ ਤੇਜ਼ ਉੱਤਰ ਪੱਛਮ ਦੀ ਹਵਾ ਦੇ ਨਾਲ ਪੰਜਾਬ ਤੇ ਪੰਜਾਬ ਦੇ ਨਾਲ ਖੇਤਰਾਂ ਦੇ ਵਿੱਚੋਂ ਅੱਜ ਕੂਚ ਕਰ ਚੁੱਕਿਆ ਹੈਗਾ। ਸੋ ਲੈ ਕੇ ਹਾਜ਼ਰ ਹਾਂ ਆਉਂਦੇ ਦਿਨਾਂ ਦੇ ਜਿਹੜਾ ਮੌਸਮ ਦਾ ਅਪਡੇਟ, ਖਾਸ ਤੌਰ ਤੇ ਜਿਹੜਾ ਇੱਕ ਸਿਸਟਮ ਆ ਰਿਹਾ 8 ਤੇ 9 ਦਸੰਬਰ ਨੂੰ ਉੱਤਰ ਪੱਛਮੀ ਭਾਰਤ ਦੇ ਵਿੱਚ, ਜਿਹਨੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਚੰਡੀਗੜ੍ਹ, ਪੰਜਾਬ, ਹਰਿਆਣਾ ਤੇ ਵੈਸਟਰਨ ਯੂਪੀ ਨੂੰ ਬਿਲਕੁਲ ਪ੍ਰਭਾਵਿਤ ਕਰਨਾਗਾ। ਸੋ ਅੱਜ ਵਾਂਗ ਜਾਣੀ ਕਿ ਜਿਵੇਂ 5 ਦਸੰਬਰ ਨੂੰ ਪੱਛੋਂ ਦੀ ਹਵਾ ਚੱਲਦੀ ਰਹੀ ਤੇ ਕੱਲ 6 ਦਸੰਬਰ ਨੂੰ ਵੀ ਇਸੇ ਤਰ੍ਹਾਂ ਬਹੁਤੇ ਖੇਤਰਾਂ ਦੇ ਵਿੱਚ ਪੱਛੋਂ ਦੀ ਹਵਾ ਚੱਲਦੇ ਰਹਿਣ ਦੇ ਅਸਾਰ ਨੇ ਤੇ ਚੱਲੂਗੀ ਵੀ। ਤੇ ਜਿਹੜਾ ਚੜ੍ਹਦਾ ਸੂਰਜ ਬਿਲਕੁਲ ਹੇਠਾਂ ਤੋਂ ਦਿਖਾਈ ਦਊ ਆਉਂਦਾ ਤੇ ਛਿਪਦਾ ਵੀ ਬਿਲਕੁਲ ਹੇਠਾਂ ਜਾ ਕੇ ਦਿਖਾਈ ਦਊਗਾ, ਕਿਉਂਕਿ ਜਦੋਂ ਵੀ ਉੱਤਰ ਪੱਛੋਂ ਦੀ ਤੇਜ਼ ਹਵਾ ਚੱਲਦੀ ਆ ਤਾਂ ਇੱਥੋਂ ਸਾਰਾ ਪੋਲਿਊਸ਼ਨ ਉਹ ਚੱਕ ਕੇ ਹੋਰ ਪਾਸੇ ਲੈ ਜਾਂਦੀ ਹੈਗੀ। ਤੇ ਜਦੋਂ ਇੰਨਾ ਸੋਹਣਾ ਅੰਬਰ ਨਿਖਰਿਆ ਹੋਵੇ ਦਿਨ ਨੂੰ ਤੇ ਪੱਛੋਂ ਚੱਲੀ ਹੋਵੇ ਤੇ ਉੱਤਰ ਪੱਛੋਂ ਦੀ ਹਵਾ, ਤਾਂ ਅਗਲੀ ਸਵੇਰ ਦੇ ਹੋਰ ਠੰਡੇ ਹੋਣ ਦੇ ਅਸਾਰ ਵੱਜ ਜਾਂਦੇ ਨੇ। ਕੱਲ੍ਹ ਨਾਲੋਂ ਅੱਜ ਦੀ ਸਵੇਰ ਠੰਡੀ ਸੀ। ਅੱਜ ਤੁਸੀਂ ਹੁਣੇ ਜਿਹੜੇ ਬਾਹਰ ਵਿਚਰ ਰਹੇ ਨੇਗੇ, ਇਸ ਟਾਈਮ ਇਹ ਫੀਲ ਹੋ ਰਿਹਾ ਹੋਊਗਾ ਕਿ ਠੰਡਕ ਹੋ ਗਈ ਆ। ਸੋ ਸਵੇਰ ਨੂੰ ਅੱਜ ਦੀ ਸਵੇਰ ਨਾਲੋਂ ਜਿਹੜਾ ਟੈਂਪਰੇਚਰ ਆ ਉਹ 2 ਡਿਗਰੀ ਸੈਲਸੀਅਸ ਹੋਰ ਥੱਲੇ ਡਿੱਗਣ ਦੇ ਅਸਾਰ ਜਿਹੜੇ ਬਣ ਗਏ ਨੇਗੇ। ਪਰ ਬਾਵਜੂਦ ਇਸ ਦੇ ਕੋਹਰਾ ਪੈਣ ਦਾ ਕੋਈ ਹਾਲ ਦੀ ਘੜੀ ਚਾਂਸਸ ਜਿਹੜਾ ਕਿਤੇ ਵੱਡੇ ਪੱਧਰ ਤੇ, ਦਰਮਿਆਨੇ ਪੱਧਰ ਤੇ ਨਹੀਂ ਕਿਤੇ ਵੀ ਬਣਦਾ ਜਾਪ ਰਿਹਾ ਹੈਗਾ। ਅਗਲੀ ਗੱਲ ਸਿਸਟਮ ਦੀ, ਤਾਂ 7 ਤਰੀਕ ਨੂੰ ਦੁਪਹਿਰ ਨੂੰ ਤੇ ਦੁਪਹਿਰ ਤੋਂ ਸ਼ਾਮ ਤੱਕ ਜਿਹੜੀ ਹਵਾ ਦੇ ਵਿੱਚ ਖੜੋਂਦ ਆਊਗੀ, ਜਿਹੜੀ ਮਾੜੀ ਮੋਟੀ ਹੀਟ ਮਹਿਸੂਸ ਹੋਊ, ਜਿਹੜਾ ਤੁਹਾਨੂੰ ਇਦਾਂ ਲੱਗੂਗਾ ਕਿ ਪਿਛਲੇ 2 ਦਿਨਾਂ ਦੇ ਵਿੱਚ ਆਪਾਂ ਕੋਟੀਆਂ ਸਵੈਟਰ ਪਾਉਂਦੇ ਰਹੇ ਹਾਂ ਤੇ ਅੱਜ ਧੁੱਪ ਚੁੱਭਦੀ ਆ, ਉਹ ਧੁੱਪ ਕਿੰਨਾ ਕੁ ਚੁੱਭਦੀ ਆ ਇਹ ਗੱਲ ਤੈਅ ਕਰੂ ਕਿ 8 ਤੇ 9 ਵਾਲਾ ਜਿਹੜਾ ਸਿਸਟਮ ਉਹ ਕਿੰਨਾ ਕੁ ਅਸਰਦਾਇਕ ਹੋਊਗਾ। ਉਹਦੇ ਨਾਲ ਇੱਕ ਪਲੱਸ ਪੁਆਇੰਟ ਹੋਊਗਾ ਕਿ 7 ਤੇ 8 ਦੀ ਰਾਤ ਤੋਂ ਤੇ 8 ਦਿਨੇ ਸਵੇਰੇ ਖਾਸ ਤੌਰ ਤੇ ਜਿਹੜੀ ਪੁਰੇ ਦੀ ਹਵਾ ਚੱਲੂਗੀ, ਕਿਉਂਕਿ ਇਸ ਟਾਈਮ ਉੱਤਰ ਪੱਛਮ ਦੀ ਹਵਾ ਚੱਲ ਰਹੀ ਆ, ਤਾਂ ਵਾਪਸ ਜਿਹੜੀ ਪੁਰੇ ਦੀ ਹਵਾ ਚੱਲੂ 8 ਤਰੀਕ ਦੀ ਖਾਸ ਤੌਰ ਤੇ ਸਵੇਰ ਨੂੰ ਜਾਂ 8 ਤਰੀਕ ਦਿਨੇ ਚੱਲਦੀ ਰਹੂਗੀ, ਉਹ ਵੀ ਇਹ ਗੱਲ ਤੈਅ ਕਰੂਗੀ ਕਿ ਜਿਹੜਾ ਲੱਗਣ ਜਾ ਰਿਹਾ ਸਿਸਟਮ ਉਹਨੂੰ ਕਿੰਨਾ ਕੁ ਫਿਊਲ ਮਿਲ ਰਿਹਾ, ਕਿੰਨਾ ਕੁ ਮੋਇਸਚਰ ਮਿਲ ਰਿਹਾ, ਕਿੰਨਾ ਕੁ ਉਹਨੂੰ ਮੂਹਰੋਂ ਕਾਊਂਟਰ ਮਿਲ ਰਿਹਾ, ਜਿਹਦਾ ਬਾਅਦ ਚੋਂ ਬੱਦਲ ਬਣਨਾਗਾ। ਸੋ ਹੁਣ ਤੱਕ ਦਾ ਜਿੰਨਾ ਅਪਡੇਟ ਆ, ਜਿੰਨੇ ਕੁ ਅੰਕੜੇ ਹੁਣ ਇੰਟਰਨੈਟ ਤੋਂ ਪ੍ਰਾਪਤ ਹੋਏ ਨੇ, ਉਹਦੇ ਮੁਤਾਬਕ ਇਹ ਜਾਪ ਰਿਹਾ ਕਿ ਇਹ ਸਿਸਟਮ 8, 9 ਤਰੀਕ ਤੇ 9 ਤੋਂ 10 ਤਰੀਕ ਜੰਮੂ ਕਸ਼ਮੀਰ, ਹਿਮਾਚਲ ਇਹਨਾਂ ਦੇ ਉਚੇਰੇ ਪਹਾੜੀ ਇਲਾਕਿਆਂ ਉੱਪਰ ਇੱਕ ਬਹੁਤ ਹੀ ਵੱਡਾ ਜ਼ਬਰਦਸਤ ਬਰਫ਼ਬਾਰੀ ਦਾ ਦੌਰ ਲੱਗ ਕੇ ਜਾਣ ਵਾਲਾ ਇਸ ਸਿਸਟਮ ਦੇ ਦੌਰਾਨ। ਉੱਤਰਾਖੰਡ ਦੇ ਵਿੱਚ ਉਚੇਰੇ ਪਹਾੜੀ ਇਲਾਕਿਆਂ ਉੱਪਰ ਬਰਫ਼ਬਾਰੀ ਦਾ ਦੌਰ ਲੱਗ ਕੇ ਜਾਣ ਵਾਲਾ। ਥੱਲੇ ਉਤਰ ਆਈਏ ਤੇ ਪੰਜਾਬ ਦੇ ਵਿੱਚ 8 ਤਰੀਕ ਦੀ ਸਵੇਰ ਤੋਂ ਲੈ ਕੇ 9 ਤਰੀਕ ਦੀ ਸ਼ਾਮ ਦੇ ਵਿਚਕਾਰ ਵਿਚਕਾਰ ਜਿਹੜਾ ਮਾਝਾ, ਦੁਆਬਾ ਤੇ ਪੁਆਧ ਇਹਨਾਂ ਖੇਤਰਾਂ ਦੇ ਵਿੱਚ ਤੇ ਕਈ ਥਾਵਾਂ ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਜਿਹੜੇ ਲਗਭਗ ਉਹ ਬੱਝ ਗਏ ਨੇ।
ਉੱਤਰੀ ਹਰਿਆਣਾ ਤੇ ਜਿਹੜਾ ਵੈਸਟਰਨ ਯੂਪੀ ਆ ਉਹਨਾਂ ਖੇਤਰਾਂ ਦੇ ਵਿੱਚ ਵੀ, ਤੇ ਹਿਮਾਚਲ ਦੇ ਜਿਹੜੇ ਹੇਠਲੇ ਖੇਤਰ ਨੇ ਤੇ ਉੱਤਰਾਖੰਡ ਦੇ ਹੇਠਲੇ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਤਾਂ ਮੀਂਹ ਪਊਗਾ, ਕਈ ਥਾਵਾਂ ਤੇ ਪੈਣ ਦੇ ਆਸਾਰ ਪੂਰੇ ਪੂਰੇ ਹੋਣਗੇ। ਮਾਝਾ ਦੁਆਬਾ ਪੁਆਧ ਦੇ ਵਿੱਚ ਤਾਂ ਇਹ ਗੱਲ ਕਲੀਅਰ ਹੈ ਕਿ ਮੀਂਹ ਪੈਣ ਦੇ ਆਸਾਰ ਹੈਗੇ ਆ। ਬਾਕੀ ਜੇ ਮਾਲਵੇ ਦੀ ਗੱਲ ਕਰੀਏ ਤਾਂ ਮਾਲਵੇ ਦੇ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਫਿਰੋਜ਼ਪੁਰ, ਮੋਗਾ, ਫਰੀਦਕੋਟ, ludhiana, ਮਲੇਰਕੋਟਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਭਾਵੇਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀ ਥਾਵਾਂ ਤੇ ਮੀਂਹ ਪੈਣ ਦੇ ਆਸਾਰ ਨਹੀਂ ਹੈਗੇ, ਪਰ ਇਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗਰਜ ਲਿਸ਼ਕ ਨਾਲ ਜਿਹੜਾ ਛਿੱਟਾ ਛਰਾਟਾ ਉਹ 8 ਦੀ ਸਵੇਰ ਤੋਂ ਲੈ ਕੇ 9 ਦੀ ਸ਼ਾਮ ਦੇ ਵਿਚਕਾਰ ਹੋਣ ਦੇ ਆਸਾਰ ਜਿਹੜੇ ਉਹਦੇ ਬਣੇ ਹੋਏ ਨੇ। ਤੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਦਾ ਜ਼ਿਕਰ ਇੱਥੇ ਨਹੀਂ ਹੋਇਆ ਤੇ ਉਹਨਾਂ ਦੇ ਨਾਲ ਲੱਗਦੇ ਜਿਹੜੇ ਰਾਜਸਥਾਨ ਦੇ ਜ਼ਿਲ੍ਹੇ ਨੇ ਜਾਂ ਜਿਹੜੇ ਦੱਖਣੀ ਹਰਿਆਣੇ ਦੇ ਜ਼ਿਲ੍ਹੇ ਨੇ, ਦੱਖਣ ਪੱਛਮੀ ਹਰਿਆਣਾ ਜਿਵੇਂ ਸਿਰਸਾ ਹੋਇਆ, ਫਤਿਹਾਬਾਦ ਹੋਇਆ, ਕਿਉਂਕਿ ਉਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਬੱਦਲ ਬਣ ਸਕਦਾ, ਕਿਸੇ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਉੱਥੇ ਵੀ ਝੱਟ ਲੱਗ ਸਕਦੀ ਆ, ਕਿਉਂਕਿ ਮੌਕੇ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਕੁਝ ਡਿਸਾਈਡ ਕਰਦੇ ਹੁੰਦੇ ਨੇ। ਜੇ ਤਾਂ ਬੱਦਲ ਸਵੇਰੇ ਬਣ ਗਿਆ ਤਾਂ ਬੱਦਲ ਪਹਾੜਾਂ ਦੇ ਨੇੜੇ ਜ਼ਿਆਦਾ ਐਕਟਿਵ ਹੋਊਗਾ 8 ਤਰੀਕ ਨੂੰ, ਪਰ ਜੇ 8 ਤਰੀਕ ਨੂੰ ਦੁਪਹਿਰ ਦੇ 1-2 ਵਜੇ ਤੱਕ ਬੱਦਲ ਬਣਿਆ ਨਾ ਜਾਂ 2 ਵਜੇ ਤੋਂ ਬਾਅਦ ਬਣਨਾ ਸ਼ੁਰੂ ਹੋਇਆ, ਫੇਰ ਉਹ ਉਹਦੇ ਵਿੱਚ ਹੀਟ ਅਪ ਦਾ ਰੋਲ ਪਲੇ ਕਰ ਦਿੰਦੀ ਆ ਤੇ ਫਿਰ ਉਹ ਮਾਲਵੇ ਦੇ ਵਿੱਚ ਜਾਂ ਨਾਲ ਲੱਗਦੇ ਰਾਜਸਥਾਨ ਦੇ ਕੁਝ ਖੇਤਰਾਂ ਨੂੰ ਜਾਂ ਦੱਖਣੀ ਹਰਿਆਣੇ ਦੇ ਕੁਝ ਖੇਤਰਾਂ ਦੇ ਉੱਪਰ ਵੀ ਉਹ ਗਰਜ ਲਿਸ਼ਕ ਨਾਲ ਛਿੱਟਾ ਛਰਾਟਾ ਤੇ ਕਿਤੇ ਨਾ ਕਿਤੇ ਗੜੇਮਾਰ ਦੇ ਸਕਦਾ, ਇੱਦਾਂ ਦੀ ਪੋਸੀਬਿਲਿਟੀ ਵੀ ਬਣ ਸਕਦੀ ਹੈਗੀ। ਤੇ ਉੱਤਰੀ ਹਰਿਆਣਾ, ਕੇਂਦਰੀ ਹਰਿਆਣਾ, ਇਹਨਾਂ ਵਿੱਚ ਮੀਂਹ ਪੈਣ ਦੇ ਆਸਾਰ ਪੂਰੇ ਨੇਗੇ। ਵੈਸਟਰਨ ਯੂਪੀ ਦੇ ਵਿੱਚ ਵੀ ਮੀਂਹ ਪੈਣ ਦੇ ਆਸਾਰ ਜਿਹੜੇ ਪੂਰੇ ਨੇ। ਮੀਂਹ ਪਊਗਾ ਕਿੰਨਾ ਕੁ, ਇਹ ਗੱਲ ਬਾਰ-ਬਾਰ ਪੁੱਛੀ ਜਾ ਰਹੀ ਹੈ ਸਾਨੂੰ ਸਾਡੇ ਬਹੁਤ ਸਾਰੇ ਸੱਜਣਾਂ ਵੱਲੋਂ। ਦੇਖੋ, ਅਗਰ ਤੁਸੀਂ ਪਾਣੀ ਲਾਉਣ ਦਾ ਪਲਾਨ ਬਣਾਈ ਬੈਠੇ ਹੋ, ਚਾਹੇ ਮਾਝੇ 'ਚ, ਚਾਹੇ ਦੁਆਬੇ 'ਚ, ਚਾਹੇ ਪੁਆਧ 'ਚ, ਚਾਹੇ ਉੱਤਰੀ ਹਰਿਆਣਾ ਤੇ ਚਾਹੇ ਵੈਸਟਰਨ ਯੂਪੀ ਆ, ਕਿਸੇ ਵੀ ਫਸਲ ਨੂੰ ਪਾਣੀ ਲਾਉਣਾ ਤਾਂ ਤੁਸੀਂ 10 ਤਰੀਕ ਤੋਂ ਵਿਚਾਰ ਕਰ ਸਕਦੇ ਹੋ। 8 ਤੇ 9 ਤਰੀਕ ਖੰਝਾਉਣੀ ਬਿਹਤਰ ਰਹੂਗੀ, ਕਿਉਂਕਿ ਜਿੰਨੇ ਅਸੀਂ ਇਲਾਕੇ ਦੱਸ ਰਹੇ ਹਾਂ ਸਾਰੇ ਇਲਾਕਿਆਂ ਦੇ ਵਿੱਚ ਇੱਕੋ ਜਿਹਾ ਮੀਂਹ ਤਾਂ ਨਹੀਂ ਪੈਣਾ, ਪਰ ਕਈ ਵਾਰੀ ਇਹ ਹੁੰਦਾ ਕਿ ਸਿਸਟਮ ਇੱਕ ਜਗ੍ਹਾ ਨੂੰ ਜ਼ਿਆਦਾ ਝੁਕ ਜਾਂਦਾ। ਹੋ ਸਕਦਾ ਦੁਆਬੇ ਦੇ ਵਿੱਚ ਝੁਕ ਜੇ, ਹੋ ਸਕਦਾ ਪੁਆਧ ਦੇ ਵਿੱਚ ਝੁਕ ਜੇ, ਹੋ ਸਕਦਾ ਉੱਤਰੀ ਹਰਿਆਣੇ ਦੇ ਵਿੱਚ ਝੁਕ ਜੇ, ਤੇ ਜਿੱਥੇ ਉਹਦਾ ਜ਼ਿਆਦਾ ਜ਼ੋਰ ਭਰ ਗਿਆ ਤਾਂ ਉਹਨਾਂ ਖੇਤਰਾਂ ਦੇ ਵਿੱਚ ਉਹ ਕਈ ਵਾਰੀ ਵਧੀਆ ਮੀਂਹ ਵੀ ਪਾ ਜਾਂਦਾ ਗਾ। ਸੋ ਇਸ ਕਰਕੇ ਸਿਆਲ ਦੇ ਵਿੱਚ ਮੇਰਾ ਖਿਆਲ ਨਹੀਂ ਹੈਗਾ ਕਿ ਕੋਈ ਇੱਕ ਦੋ ਦਿਨਾਂ ਦੇ ਗੈਪ ਨਾਲ ਫਸਲ ਨੂੰ ਕੋਈ ਵੱਡਾ ਇੰਪੈਕਟ ਪੈਣ ਲੱਗਿਆ। ਤੇ ਜੇ ਪਾਣੀ ਲਾਉਣਾ ਤਾਂ 10 ਤਰੀਕ ਜਾਂ 11 ਤਰੀਕ ਬਾਰੇ ਵਿਚਾਰ ਹੋ ਸਕਦਾ, 8 ਤੇ 9 ਨੂੰ ਰੋਕਣਾ ਹੀ ਜਿਹੜਾ ਉਹ ਚੰਗੀ ਗੱਲ ਜਿਹੜੀ ਉਹਦੇ ਹੋਣ ਦੇ ਆਸਾਰ ਹੋਣਗੇ। ਸੋ ਇਹੀ ਅਪਡੇਟ ਲਹਿੰਦੇ ਪੰਜਾਬ ਦੇ ਉੱਤਰੀ ਖੇਤਰਾਂ ਦੇ ਲਈ ਆ। ਤੇ ਵੈਸੇ ਇੰਟਰਨੈਟ ਦੇ ਸਰੋਤ ਦੱਖਣੀ ਪੰਜਾਬ ਲਈ, ਦੱਖਣੀ ਹਰਿਆਣੇ ਲਈ, ਉੱਤਰੀ ਰਾਜਸਥਾਨ ਲਈ ਕੁਝ ਖਾਸ ਨਹੀਂ ਦਿਖਾ ਰਹੇ, ਪਰ ਸਾਨੂੰ ਇਹ ਜਾਪ ਰਿਹਾ ਕਿ ਉਹਨਾਂ ਇਲਾਕਿਆਂ ਦੇ ਵਿੱਚ ਵੀ ਭਾਵੇਂ ਥੋੜ੍ਹਾ ਮੀਂਹ ਪਵੇ ਪਰ ਕਿਤੇ ਨਾ ਕਿਤੇ ਮੀਂਹ ਪਊਗਾ, ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲੇ ਬੱਦਲ ਉਹਨਾਂ ਇਲਾਕਿਆਂ ਵਿੱਚ ਵੀ ਬਣਨ ਦੇ ਆਸਾਰ ਜਿਹੜੇ ਬਣਨਗੇ। ਬਹੁਤਾ ਕੁਝ ਡਿਪੈਂਡ ਕਰੂਗਾ 7 ਤਰੀਕ ਨੂੰ ਕਿੰਨੀ ਕੁ ਚੁਭਣ ਜਿਹੀ ਮਹਿਸੂਸ ਹੁੰਦੀ ਹੈ ਤੇ 8 ਨੂੰ ਕਿੰਨੀ ਕੁ ਪੁਰੇ ਦੀ ਹਵਾ ਚੱਲਦੀ ਹੈ। ਉਹ ਗੱਲਾਂ ਇਸ ਸਿਸਟਮ ਨੂੰ ਡਿਸਾਈਡ ਕਰਨਗੇ ਕਿੰਨਾ ਕੁ ਇਹ ਲੱਗ ਸਕਦਾ। ਸਿਸਟਮ ਦਰਮਿਆਨੇ ਪੱਧਰ ਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਦੱਸੀਆਂ ਗਈਆਂ ਜਗ੍ਹਾ ਦੇ ਵਿੱਚੋਂ ਕੋਈ ਥਾਵਾਂ ਛੱਡ ਕੇ ਵੀ ਜਾਊਗਾ। ਬਾਕੀ ਗਰਜ ਲਿਸ਼ਕ ਦੇ ਵਿੱਚ ਹੋਊਗੀ ਤੇ ਕੁਝ ਕੁ ਥਾਵਾਂ ਤੇ ਹਲਕੀ ਬਰੀਕ ਗੜੇਮਾਰ ਹੋਣ ਦੇ ਵੀ ਆਸਾਰ ਜਿਹੜੇ ਉਹ ਵੱਜ ਰਹੇ ਨੇ। ਸੋ ਇੱਥੋਂ ਜਿਹੜੀ ਉਹ ਠੰਡ ਆ ਉਹਦਾ ਆਗਾਜ਼ ਹੋ ਜਾਣਾ ਤੇ ਉਸ ਤੋਂ ਬਾਅਦ ਟੈਂਪਰੇਚਰ 10 ਤਰੀਕ ਨੂੰ ਕਈ ਇਲਾਕਿਆਂ ਦੇ ਵਿੱਚ ਕਾਫੀ ਡਾਊਨ ਹੋਣ ਦੇ ਆਸਾਰ ਹੋਣਗੇ। ਵੈਸੇ ਤਾਂ 9 ਨਹੀਂ ਡਾਊਨ ਹੋਣ ਦੇ ਆਸਾਰ ਹੋਣਗੇ। 9 ਤਰੀਕ ਦੀ ਸਵੇਰ ਨੂੰ ਮੁੱਖ ਤੌਰ ਤੇ ਮਾਲਵੇ ਦੇ ਵਿੱਚ ਜਾਂ ਦੱਖਣੀ ਹਰਿਆਣੇ ਦੇ ਵਿੱਚ ਜਾਂ ਉੱਤਰੀ ਰਾਜਸਥਾਨ ਦੇ ਵਿੱਚ ਕਈ ਥਾਵਾਂ ਤੇ ਸੰਘਣੀ ਧੁੰਦ ਹੋਣ ਦੇ ਵੀ ਆਸਾਰ ਜਿਹੜੇ ਉਹ ਬਣਦੇ ਜਾਪ ਰਹੇ ਨੇ। ਸੋ ਇੰਨਾ ਕੁ ਅਪਡੇਟ ਸੀ ਅੱਜ ਦੇ ਲਈ। ਬਾਕੀ ਕੱਲ੍ਹ ਨੂੰ ਸ਼ਾਮ ਨੂੰ ਦੁਬਾਰਾ ਤੋਂ ਫਿਰ ਅਪਡੇਟ ਕਰਾਂਗੇ ਕਿ ਸਿਸਟਮ ਕੀ ਕਹਿੰਦਾ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।